ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬੜੇ ਹੀ ਦਿਲਚਸਪ ਜਿਹੇ ਘਰੇਲੂ ਨੁਸਖੇ ਦੀ ਪੜਚੋਲ ਕਰਨ ਲੱਗੇ ਹਾਂ। ਸਾਡੇ ਕੋਲ ਜਿਹੜੀ ਜਾਣਕਾਰੀ ਆ, ਉਹਦੇ ਵਿੱਚ ਮੱਸਿਆਂ ਯਾਨੀ Warts ਦੇ ਇਲਾਜ ਲਈ ਇੱਕ ਤਰੀਕਾ ਦੱਸਿਆ ਗਿਆ।
ਹਾਂਜੀ।
ਸਰੋਤ ਇਹ ਕਹਿੰਦੇ ਨੇ ਕਿ ਇਹ ਮੱਸੇ ਭਾਵੇਂ ਦੁਖਦੇ ਨਾ ਹੋਣ, ਪਰ ਦਿੱਖ ਤੇ ਅਸਰ ਪਾਉਂਦੇ ਆ, ਖਾਸ ਕਰਕੇ ਜੇ ਮੂੰਹ ਤੇ, ਗਰਦਨ ਤੇ ਜਾਂ ਹੱਥਾਂ ਤੇ ਹੋਣ। ਇਹ ਉਹ ਸੋਹਣੇ ਲੱਗਣ ਵਾਲੇ ਤਿਲ ਨਹੀਂ ਹੁੰਦੇ।
ਬਿਲਕੁਲ ਨਹੀਂ, ਇਹ ਵੱਖਰੀ ਚੀਜ਼ ਆ।
ਤੇ ਖਾਸ ਗੱਲ ਇਹ ਆ ਕਿ ਜਾਣਕਾਰੀ ਇਸ ਨੁਸਖੇ ਨੂੰ ਨਾ ਡਾਕਟਰੀ ਇਲਾਜਾਂ ਦੇ ਮੁਕਾਬਲੇ ਇੱਕ ਬਦਲ ਵਾਂਗੂ ਪੇਸ਼ ਕਰਦੀ ਹੈ। ਜਿਵੇਂ ਉਹ ਦੱਸਦੇ ਨੇ ਕਿ ਕੋਈ ਇਲੈਕਟ੍ਰਿਕ ਸ਼ੌਕ ਵਗੈਰਾ, ਜਿਸ 'ਚ ਖਰਚਾ ਵੀ ਹੁੰਦਾ ਤੇ ਦਰਦ ਵੀ।
ਹਾਂ ਹਾਂ, ਉਹਦਾ ਜ਼ਿਕਰ ਹੈਗਾ ਸਰੋਤ 'ਚ।
ਤਾਂ ਆਓ ਇਸ ਦਾਅਵੇ ਦੀ ਥੋੜੀ ਤਹਿ ਤੱਕ ਜਾਈਏ।
ਬਿਲਕੁਲ। ਆਪਣਾ ਕੰਮ ਇਹੀ ਆ ਕਿ ਇਸ ਸਰੋਤ ਵਿੱਚ ਜਿਹੜੀ ਵਿਧੀ ਆ ਤੇ ਜਿਹੜੀਆਂ ਚੀਜ਼ਾਂ ਦੱਸੀਆਂ, ਉਹਨਾਂ ਦਾ ਇੱਕ ਨਿਰਪੱਖ ਜਿਹਾ ਵਿਸ਼ਲੇਸ਼ਣ ਕਰੀਏ। ਜਾਣਕਾਰੀ ਕਹਿੰਦੀ ਆ ਕਿ ਇਹ ਬੜਾ ਅਸਰਦਾਰ, ਸਸਤਾ ਤੇ ਬਿਨਾਂ ਦਰਦ ਵਾਲਾ ਤਰੀਕਾ, ਪਰ ਨਾਲ ਇਹ ਵੀ ਕਿਹਾ ਕਿ ਜੇ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਹੀ।
ਅੱਛਾ, ਤਾਂ ਫਿਰ ਦੇਖਦੇ ਹਾਂ ਇਸ ਨੁਸਖੇ 'ਚ ਹੈ ਕੀ। ਚੀਜ਼ਾਂ ਤਾਂ ਬੜੀਆਂ ਹੈਰਾਨੀ ਵਾਲੀਆਂ ਨੇ, ਮਤਲਬ ਆਮ ਘਰ ਦੀਆਂ ਚੀਜ਼ਾਂ। ਪਹਿਲੀ ਚੀਜ਼ ਅੱਧਾ ਚਮਚ ਸਰਫ, ਕੱਪੜੇ ਧੋਣ ਵਾਲਾ ਪਾਊਡਰ।
ਹੈਂ? ਸਰਫ?
ਹਾਂਜੀ, ਸਰਫ। ਲਿਖਤ ਕਹਿੰਦੀ ਹੈ ਕਿ ਸਿਰਫ ਸਫਾਈ ਲਈ ਨਹੀਂ, ਬਲਕਿ ਮੱਸੇ ਤੇ ਨਾ ਕੋਈ ਰਸਾਇਣਿਕ ਪ੍ਰਤੀਕਿਰਿਆ ਕਰਦਾ, ਜਿਸ ਨਾਲ ਉਹਦਾ ਟਿਸ਼ੂ ਕਮਜ਼ੋਰ ਹੁੰਦਾ। ਇੱਥੇ ਖਾਸ ਗੱਲ ਕਹੀ ਹੈ ਉਹਨਾਂ ਨੇ।
ਕੀ ਗੱਲ?
ਕਿ ਦਾਣੇਦਾਰ ਪਾਊਡਰ ਚਾਹੀਦਾ ਹੈ, ਲਿਕੁਇਡ ਵਾਲਾ ਨਹੀਂ। ਸ਼ਾਇਦ ਉਹ ਦਾਣਿਆਂ ਦਾ ਸਿੱਧਾ ਅਸਰ ਜ਼ਰੂਰੀ ਮੰਨਦੇ ਹੋਣਗੇ।
ਅੱਛਾ।
ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਤੇ ਦੂਜੀ ਚੀਜ਼?
ਦੂਜੀ ਹੈਗੀ ਆ ਅੱਧਾ ਚਮਚ ਚੂਨਾ, ਉਹੀ ਜਿਹੜਾ ਪਾਨ 'ਚ ਪੈਂਦਾ, ਕੈਲਸ਼ੀਅਮ ਹਾਈਡਰੋਕਸਾਈਡ।
ਅੱਛਾ, ਚੂਨਾ। ਸਰੋਤ ਇਹਦੇ ਬਾਰੇ ਕੀ ਕਹਿੰਦਾ ਹੈ?
ਸਰੋਤ ਇਹਦੇ ਖਾਰੀ ਸੁਭਾਅ, ਮਤਲਬ ਐਲਕਲਾਈਨ ਪ੍ਰੋਪਰਟੀਆਂ ਦਾ ਜ਼ਿਕਰ ਕਰਦਾ ਹੈ। ਕਹਿੰਦੇ ਨੇ ਕਿ ਇਹ ਮੱਸੇ ਦੀ ਉੱਪਰ ਦੀ ਪਰਤ ਲਾਉਣ 'ਚ ਮਦਦ ਕਰਦਾ ਹੈ, ਮਤਲਬ ਐਕਸਫੋਲੀਏਟ ਕਰਦਾ ਹੈ।
ਮਤਲਬ ਚਮੜੀ ਦੀ ਉੱਪਰਲੀ ਪਰਤ ਹਟਾਉਂਦਾ?
ਹਾਂ, ਲਿਖਤ ਦਾ ਭਾਵ ਇਹ ਹੈ ਕਿ ਮੱਸੇ ਨੂੰ ਸੁਕਾ ਕੇ ਝਾੜਨ ਦਾ ਕੰਮ ਕਰਦਾ ਹੈ। ਤੀਜੀ ਚੀਜ਼ ਸਿਰਫ ਪਾਣੀ ਹੈ, ਥੋੜਾ ਜਿਹਾ ਪੇਸਟ ਬਣਾਉਣ ਲਈ। ਤਾਂ ਫਿਰ ਮੂਲ ਰੂਪ 'ਚ ਇਹ ਇੱਕ ਤੇਜ਼ਾਬੀ ਚੀਜ਼ ਡਿਟਰਜੈਂਟ ਤੇ ਇੱਕ ਖਾਰੀ ਚੀਜ਼ ਚੂਨਾ, ਇਹਨਾਂ ਦਾ ਮਿਸ਼ਰਣ ਹੋ ਗਿਆ।
ਹਾਂਜੀ, ਸੁਮੇਲ ਤਾਂ ਹੈ ਹੀ ਥੋੜਾ ਅਜੀਬ, ਪਰ ਇਸ ਤੋਂ ਵੀ ਵੱਧ ਧਿਆਨ ਦੇਣ ਵਾਲੀ ਗੱਲ ਇਹਨੂੰ ਵਰਤਣ ਦਾ ਤਰੀਕਾ ਹੈ, ਖਾਸ ਕਰਕੇ ਟਾਈਮਿੰਗ ਨੂੰ ਲੈ ਕੇ। ਉਹੀ ਨਾ?
ਬਿਲਕੁਲ ਬਿਲਕੁਲ। ਇੱਥੇ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ। ਸਰੋਤ ਸਿਰਫ ਇਹ ਨਹੀਂ ਕਹਿੰਦਾ ਕਿ ਮਿਲਾਓ ਤੇ ਲਾ ਲਓ। ਇੱਕ ਬਹੁਤ ਖਾਸ ਹਦਾਇਤ ਆ।
ਕੀ?
ਕਿ ਇਸ ਨੂੰ ਬਣਾਉਣ ਤੋਂ ਬਾਅਦ ਢੱਕ ਕੇ ਪੂਰੇ 24 ਘੰਟਿਆਂ ਲਈ ਰੱਖਣਾ। ਪੂਰੇ 24 ਘੰਟੇ, ਇਹ ਕਹਿੰਦੇ ਨੇ ਕਿ ਲਾਜ਼ਮੀ ਹੈ।
ਪੂਰੇ 24 ਘੰਟੇ? ਇੰਨਾ ਲੰਮਾ ਟਾਈਮ? ਇਹਦੇ ਪਿੱਛੇ ਕੀ ਕਾਰਨ ਦੱਸਿਆ ਉਹਨਾਂ ਨੇ? ਤੁਰੰਤ ਕਿਉਂ ਨਹੀਂ ਲਾ ਸਕਦੇ?
ਦੇਖੋ, ਜਾਣਕਾਰੀ ਇਹ ਕਹਿੰਦੀ ਹੈ ਕਿ ਜੇ ਤੁਰੰਤ ਲਾਇਆ ਤਾਂ ਚਮੜੀ ਕਾਲੀ ਪੈ ਸਕਦੀ ਹੈ ਜਾਂ ਕੋਈ ਗੂੜਾ ਨਿਸ਼ਾਨ ਬਣ ਸਕਦਾ ਹੈ।
ਇਸ ਲਈ ਉਹ 24 ਘੰਟੇ ਇੰਤਜ਼ਾਰ ਕਰਨਾ ਸਿਰਫ ਅਸਰ ਲਈ ਨਹੀਂ, ਸਗੋਂ ਇਸ ਮਾੜੇ ਪ੍ਰਭਾਵ ਤੋਂ ਬਚਣ ਲਈ ਵੀ ਜ਼ਰੂਰੀ ਦੱਸਿਆ ਗਿਆ। ਮਤਲਬ ਇਹ ਲੱਗਦਾ ਕਿ ਸ਼ਾਇਦ ਉਹ 24 ਘੰਟਿਆਂ 'ਚ ਮਿਸ਼ਰਣ 'ਚ ਕੋਈ ਫਰਕ ਪੈਂਦਾ ਹੋਊਗਾ, ਜਿਹੜਾ ਫਿਰ ਸੁਰੱਖਿਅਤ ਹੋ ਜਾਂਦਾ ਹੋਊ ਲਾਉਣ ਲਈ।
ਅੱਛਾ, ਠੀਕ ਹੈ। ਤਾਂ ਮੰਨ ਲਓ 24 ਘੰਟੇ ਉਡੀਕ ਲਿਆ, ਫਿਰ ਅੱਗੇ ਲਾਉਣਾ ਕਿਵੇਂ ਆ?
ਹਾਂ, ਲਾਉਣ ਦਾ ਤਰੀਕਾ ਵੀ ਬਹੁਤ ਸਾਵਧਾਨੀ ਵਾਲਾ ਦੱਸਿਆ। ਇੱਕ ਰੂੰ ਦੀ ਫੰਬੀ, ਮਤਲਬ ਕਾਟਨ ਸਵਾਬ, ਲੈ ਕੇ ਪੇਸਟ ਨੂੰ ਸਿਰਫ ਤੇ ਸਿਰਫ ਮੱਸੇ ਦੇ ਉੱਤੇ ਲਾਉਣਾ। ਆਲੇ ਦੁਆਲੇ ਦੀ ਜਿਹੜੀ ਠੀਕ ਚਮੜੀ ਆ, ਉਹਨੂੰ ਬਚਾਉਣਾ ਬਹੁਤ ਜ਼ਰੂਰੀ ਆ। ਇਸ ਤੋਂ ਪਤਾ ਲੱਗਦਾ ਕਿ ਮਿਸ਼ਰਣ ਹੈਗਾ ਤਾਂ ਤੇਜ਼ ਹੀ।
ਹੂੰ, ਬਿਲਕੁਲ।
ਫਿਰ ਇਹਨੂੰ ਸੁੱਕਣ ਦੇਣਾ, ਪੂੰਝਣਾ ਨਹੀਂ। ਸਰੋਤ ਕਹਿੰਦਾ ਕਿ 2-3 ਵਾਰ ਇਦਾਂ ਕਰੋਗੇ ਤਾਂ ਮੱਸਾ ਸੁੱਕ ਕੇ ਆਪੇ ਡਿੱਗ ਪਊਗਾ।
ਸੁਣਨ ਨੂੰ ਤਾਂ ਸੌਖਾ ਲੱਗਦਾ ਪਿਆ ਹੈ, ਪਰ ਇਹ 24 ਘੰਟੇ ਦੀ ਉਡੀਕ ਤੇ ਫਿਰ ਇੰਨੀ ਸਾਵਧਾਨੀ ਨਾਲ ਲਾਉਣਾ ਇਹਨੂੰ ਆਮ ਘਰੇਲੂ ਨੁਸਖਿਆਂ ਤੋਂ ਥੋੜਾ ਵੱਖਰਾ ਬਣਾਉਂਦਾ ਹੈ। ਤੇ ਸਰੋਤ ਇਹਨੂੰ ਵਾਰ-ਵਾਰ ਉਹਨਾਂ ਡਾਕਟਰੀ ਤਰੀਕਿਆਂ ਦੇ ਬਦਲ ਵਜੋਂ ਦੱਸ ਰਿਹਾ ਹੈ, ਜਿਹੜੇ ਸ਼ਾਇਦ ਡਰਾਉਣੇ ਜਾਂ ਦਰਦ ਵਾਲੇ ਹੋ ਸਕਦੇ ਨੇ।
ਹਾਂਜੀ।
ਜਿਵੇਂ ਉਹ ਇਲੈਕਟ੍ਰਿਕ ਸ਼ੌਕ ਵਾਲੀ ਗੱਲ ਕੀਤੀ ਸੀ ਤੇ ਜਿਨ੍ਹਾਂ ਨਾਲ ਕਹਿੰਦੇ ਨਿਸ਼ਾਨ ਵੀ ਰਹਿ ਸਕਦਾ। ਉਹ ਤਾਂ ਇਸ ਜਾਣਕਾਰੀ ਨੂੰ ਅੱਗੇ ਵਧਾਉਣ ਲਈ ਵੀ ਕਹਿ ਰਹੇ ਨੇ।
ਹਾਂ, ਜੇ ਆਪਾਂ ਸਰੋਤ ਦੀ ਦੱਸੀ ਕਾਰਜਵਿਧੀ ਨੂੰ ਸਮਝੀਏ, ਮਤਲਬ ਡਿਟਰਜੈਂਟ ਦੀ ਉਹ ਰਸਾਇਣਿਕ ਪ੍ਰਤੀਕਿਰਿਆ, ਚੂਨੇ ਦਾ ਖਾਰੀਪਣ ਕਰਕੇ ਐਕਸਫੋਲੀਏਸ਼ਨ ਤੇ ਫਿਰ ਸੁੱਕਣਾ, ਤਾਂ ਇਹ ਸਾਫ਼ ਹੈ ਕਿ ਸਾਰਾ ਜ਼ੋਰ ਇਸ ਗੱਲ ਤੇ ਆ ਕਿ ਪ੍ਰਕਿਰਿਆ ਨੂੰ ਬਿਲਕੁਲ ਉਵੇਂ ਕੀਤਾ ਜਾਵੇ ਜਿਵੇਂ ਦੱਸਿਆ। ਉਹ 24 ਘੰਟੇ ਉਡੀਕਣਾ ਤੇ ਸਿਰਫ ਮੱਸੇ ਤੇ ਲਾਉਣਾ, ਇਹਨਾਂ ਨੂੰ ਸੁਰੱਖਿਆ ਤੇ ਅਸਰ ਦੋਵਾਂ ਲਈ ਬਹੁਤ ਬੁਨਿਆਦੀ ਦੱਸਿਆ ਗਿਆ। ਇਹ ਅਸਲ 'ਚ ਜਿਵੇਂ ਸਰੋਤ ਦੱਸ ਰਿਹਾ ਹੈ, ਇੱਕ ਤਰ੍ਹਾਂ ਨਾਲ ਕੰਟਰੋਲ 'ਚ ਰੱਖ ਕੇ ਰਸਾਇਣਿਕ ਤਰੀਕੇ ਨਾਲ ਜਲਾਉਣ ਵਰਗਾ ਤਰੀਕਾ ਲੱਗਦਾ ਪਿਆ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਨਿਚੋੜ ਕੀ ਕੱਢੀਏ? ਸਰੋਤ ਦਾ ਮੁੱਖ ਦਾਅਵਾ ਇਹੀ ਹੋਇਆ ਕਿ ਇਹ ਖਾਸ ਘਰੇਲੂ ਮਿਸ਼ਰਣ ਸਰਫ ਤੇ ਚੂਨੇ ਦਾ, ਜੇਕਰ ਉਹ 24 ਘੰਟੇ ਦੀ ਜ਼ਰੂਰੀ ਉਡੀਕ ਤੋਂ ਬਾਅਦ ਬਹੁਤ ਹੀ ਧਿਆਨ ਨਾਲ ਸਿਰਫ ਮੱਸੇ ਤੇ ਲਾਇਆ ਜਾਵੇ, ਤਾਂ ਇਹ ਮੱਸਿਆਂ ਤੋਂ ਘਰ ਬੈਠੇ ਛੁਟਕਾਰਾ ਪਾਉਣ ਦਾ ਇੱਕ ਤਰੀਕਾ ਹੋ ਸਕਦਾ।
ਹਾਂਜੀ, ਘੱਟੋ ਘੱਟ ਸਰੋਤ ਇਹੀ ਦਾਅਵਾ ਕਰਦਾ।
ਤੇ ਇਹ ਉਹਨਾਂ ਪ੍ਰਕਿਰਿਆਵਾਂ ਦਾ ਬਦਲ ਪੇਸ਼ ਕਰਦਾ ਜਿਨ੍ਹਾਂ ਦਾ ਜ਼ਿਕਰ ਸਰੋਤ ਵਿੱਚ ਹੈ, ਜਿਵੇਂ ਉਹ ਬਿਜਲੀ ਵਾਲਾ ਝਟਕਾ।
ਬਿਲਕੁਲ, ਤੇ ਜਾਂਦੇ ਜਾਂਦੇ ਇੱਕ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ। ਦੇਖੋ, ਇਹ ਸਰੋਤ ਤਾਂ ਡਿਟਰਜੈਂਟ ਤੇ ਚੂਨੇ ਦੇ ਇੱਕ ਖਾਸ ਰਸਾਇਣਿਕ ਮਿਸ਼ਰਣ ਤੇ ਜ਼ੋਰ ਦਿੰਦਾ ਪਿਆ ਹੈ। ਪਰ ਕਦੇ ਸੋਚਿਆ ਹੈ ਕਿ ਲੋਕ ਹੋਰ ਕਿਹੜੀਆਂ ਕੁਦਰਤੀ ਜਾਂ ਘਰੇਲੂ ਚੀਜ਼ਾਂ ਬਾਰੇ ਮੰਨਦੇ ਨੇ ਕਿ ਉਹ ਚਮੜੀ ਤੇ ਵਾਧੂ ਉੱਗੀਆਂ ਚੀਜ਼ਾਂ ਜਿਵੇਂ ਮੱਸੇ ਤੇ ਅਸਰ ਕਰਦੀਆਂ?
ਹਾਂ, ਬਹੁਤ ਸਾਰੇ ਨੁਸਖੇ ਸੁਣਨ ਨੂੰ ਮਿਲਦੇ ਨੇ।
ਹਾਂ, ਤੇ ਕੀ ਉਹਨਾਂ ਵਿਸ਼ਵਾਸਾਂ ਪਿੱਛੇ ਵੀ ਕੋਈ ਇਹੋ ਜਿਹਾ ਸਿਧਾਂਤ ਹੁੰਦਾ, ਜਿਵੇਂ ਕੋਈ ਰਸਾਇਣਿਕ ਕਿਰਿਆ ਜਾਂ ਪੀਐਚ ਲੈਵਲ ਦਾ ਚੱਕਰ, ਜਿਵੇਂ ਸਰੋਤ 'ਚ ਕਿਹਾ ਗਿਆ, ਜਾਂ ਫਿਰ ਉਹ ਬਿਲਕੁਲ ਵੱਖਰੇ ਤਰੀਕਿਆਂ ਨਾਲ ਕੰਮ ਕਰਦੇ ਮੰਨੇ ਜਾਂਦੇ ਨੇ? ਇਹ ਇਸ ਜਾਣਕਾਰੀ ਤੋਂ ਅੱਗੇ ਸੋਚਣ ਲਈ ਇੱਕ ਨੁਕਤਾ ਹੈ।